ਸੂਬੇ ਭਰ ਵਿੱਚ ਪੰਜਾਬ ਪੁਲਿਸ ਅਤੇ ਆਪ ਸਰਕਾਰ ਵੱਲੋਂ ਨਸ਼ੇ ਦੀ ਲਤ ਨੂੰ ਰੋਕਣ ਲਈ ਵੱਡੀ ਪੱਧਰ ਤੇ ਸਖਤ ਮਿਹਨਤ ਕੀਤੀ ਜਾ ਰਹੀ ਹੈ, ਪਰ ਨਸ਼ਾ ਤਸਕਰ ਵੀ ਘੱਟ ਨਹੀਂ, ਉਹ ਆਪਣਾ ਪਹਿਲਾਂ ਵਾਂਗ ਹੀ ਕਾਰੋਬਾਰ ਜਾਰੀ ਰੱਖ ਰਹੇ ਹਨ। ਰੋਜ਼ਾਨਾ ਫੜੀ ਜਾਂਦੀਆਂ ਹਨ, ਫਿਰ ਵੀ ਕੋਈ ਘੱਟ ਨਜ਼ਰ ਨਹੀਂ ਆ ਰਿਹਾ। ਇਸ ਦੌਰਾਨ ਅੰਮ੍ਰਿਤਸਰ ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੇ ਦਿਨ ਰਾਤ ਨਾਕੇ ਲਾ ਕੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸੇ ਦੌਰਾਨ ਅੰਮ੍ਰਿਤਸਰ ਪੁਲਿਸ ਵੱਲੋਂ ਰਾਤ ਨੂੰ ਇੱਕ ਨਾਕੇ ਦੌਰਾਨ ਇੱਕ ਇੰਟਰਨੈਸ਼ਨਲ ਸਮਗਲਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਵਿਅਕਤੀ ਪਹਿਲਾਂ ਤੋਂ ਹੀ ਕੰਮ ਕਰਦਾ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਗੁਰਵੀਰ ਭੁੱਲਰ ਨੇ ਦੱਸਿਆ ਕਿ ਇਸ ਵਿਅਕਤੀ ਦੇ ਤਾਰ ਪਾਕਿਸਤਾਨ 'ਚ ਬੈਠੇ ਨਸ਼ਾ ਤਸਕਰਾਂ ਨਾਲ ਜੁੜੇ ਹੋਏ ਹਨ ਤੇ ਡਰੋਨ ਰਾਹੀਂ ਉਹ ਨਸ਼ੇ ਦਾ ਸਮਾਨ ਮੰਗਾਉਂਦਾ ਸੀ ਤੇ ਅੱਗੇ ਕੋਰੀਅਰ ਦਾ ਕੰਮ ਕਰਦਾ ਸੀ, ਅੱਗੇ ਸ- ਪੈਕਟ ਫੜਾ ਦਿੰਦਾ ਸੀ, ਜਿਸ ਨੂੰ ਪਰ ਕਿਲੋ ਪ੍ਰਤੀ ਇੱਕ ਲੱਖ ਰੁਪਏ ਮਿਲਦਾ ਸੀ। ਉੱਥੋਂ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਸ ਦੇ ਖਿਲਾਫ। ਉਹਦੇ ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਇੱਕ ਕਿਲੋ ਜਿਹੜੀ ਹੀਰੋਇਨ ਹੈ, ਉਹ ਬਰਾਮਦ ਕੀਤੀ ਹੈ ਔਰ ਇੱਕ ਬੜਾ ਪੁਰਾਣਾ ਸਮਗਲਰ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ, ਉਹ ਗ੍ਰਿਫਤਾਰ ਕੀਤਾ। ਸੁੱਚਾ ਸਿੰਘ ਸਨ of Dalip Singh, ਪਿੰਡ ਖਾਨਵਾਲ, ਪੀਐਸ ਅਜਨਾਲਾ, ਅੰਮ੍ਰਿਤਸਰ ਰੂਰਲ। ਇਹ ਅਹ, ਇੱਕ ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈਗਾ ਥਾਣੇ ਅਜਨਾਲੇ ਦਾ, ਜਿਸ 'ਚ ਇਹਦੀ ਸਿਸਟਰ ਤੇ ਇਹਨਾਂ ਦਾ ਇੱਕ ਗੁਆਂਢੀ ਗੋਪੀ, ਉਹ ਵੀ ਅਹ, ਗ੍ਰਿਫਤਾਰ ਹੋਏ ਆ। ਉਦੋਂ ਚਾਰ ਕਿਲੋ ਹੀਰੋਇਨ ਦਾ ਉਹ ਮੁਕੱਦਮਾ ਦਰਜ ਸੀ ਇਹ ਔਰ ਇਹ ਬੰਦਾ ਉਸ 'ਚ ਭਗੌੜਾ ਸੀ, ਸੁੱਚਾ ਸਿੰਘ। ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਕਨਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ ਤੇ ਇੱਕ ਲੱਖ ਰੁਪਈਆ ਇਹਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ, ਤੇ ਉਹ ਉਸ ਤੇ ਵੀ ਅਸੀਂ ਵਰਕ ਕਰ ਰਹੇ ਹਾਂ। ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗ੍ਰਾਉਂਡ ਹੈ, ਇਹਦੇ ਖਿਲਾਫ ਸਨੈਚਿੰਗ ਦਾ, ਚੋਰੀ ਦਾ ਔਰ ਮਾਈਨਿੰਗ ਐਕਟ ਦੇ ਪਰਚੇ ਪਹਿਲਾਂ ਵੀ ਦਰਜ ਨੇ। ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਸ਼ਾਮਲ ਹੋ ਗਿਆ ਡਰੱਗ ਟ੍ਰੇਡ ਦੇ ਵਿੱਚ ਔਰ ਅ, ਵੱਡਾ ਡਰੱਗ ਸਮਗਲਰ ਬਣ ਗਿਆ ਭਗੌੜਾ ਹੋਣ ਤੋਂ ਬਾਅਦ। ਔਰ ਇਹਨੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਟਿਕਾਣਾ ਬਣਾਇਆ ਹੋਇਆ ਸੀ, ਜਿੱਥੇ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ। ਤੋਂ ਅਗਲੀ ਜਿਹੜੀ ਤਫਤੀਸ਼ ਉਹ ਜਾਰੀ।